ਪਾਵਨ ਸ਼ਬਦ ਅੰਦਰ ਸਤਿਗੁਰੂ ਜੀ ਬਚਨ ਕਰਦੇ ਨੇ, ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ, ਔਗਣ ਕੱਟੇ ਕਰੇ ਸੁਧ ਦੁਹਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਬਚਨ ਹੈ, ਸਤਿਗੁਰੂ ਜੀ ਕਿਸੇ ਦੇ ਨਾਲ ਵੈਰ ਨਹੀਂ ਕਰਦਾ, ਉਸ ਨੂੰ ਪੁੱਤਰ ਤੇ ਵੈਰੀ ਇੱਕੋ ਸਮਾਨ ਜਾਪਦੇ ਨੇ। ਉਹ ਨਿਰਵੈਰ ਹੈਗਾ, ਕਿਸੇ ਦੇ ਨਾਲ ਵੀ ਉਹ ਅਕਾਲ ਪੁਰਖ ਜੀ ਵਾਹਿਗੁਰੂ ਪਰਮਾਤਮਾ ਵੈਰ ਨਹੀਂ ਕਰਦਾ। ਉਹਨਾਂ ਦੇ ਚਰਨਾਂ ਵਿੱਚ ਕੋਈ ਵੈਰੀ ਵੀ ਆ ਜੇ ਕਿ ਨਾ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕੋਈ ਵੈਰੀ ਵੀ ਆ ਜੇ, ਉਹਨੂੰ ਵੀ ਗਲ ਦੇ ਨਾਲ ਲਾਉਂਦੇ ਨੇ, ਉਹਨੂੰ ਵੀ ਆਪਣਾ ਬਣਾ ਲੈਂਦੇ ਨੇ। ਜਿਸ ਵੇਲੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਤਿਹਾਸ ਦੇ ਵਿੱਚ ਇਹ ਸਾਖੀ ਵੀ ਆਉਂਦੀ ਹੈ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਸਨ। ਜਦੋਂ ਕਹਿੰਦੇ ਸੈਦ ਖਾਨ ਪਠਾਨ, ਸੈਦ ਖਾਨ ਪਠਾਨ ਸਤਿਗੁਰਾਂ ਦੇ ਉੱਪਰ ਕਹਿੰਦੇ ਚੜ੍ਹਾਈ ਕਰਕੇ ਆਇਆ ਅਨੰਦਪੁਰ ਸਾਹਿਬ ਵਿਖੇ, ਕਲਗੀਧਰ ਪਾਤਸ਼ਾਹ ਦੇ ਉੱਪਰ ਚੜ੍ਹ ਕੇ ਆਇਆ। ਪਠਾਨ ਸੀ, ਸਤਿਗੁਰਾਂ ਦੇ ਵਿਰੁੱਧ ਕਹਿੰਦੇ ਚੜ੍ਹ ਕੇ ਆਇਆ ਤਾਂ ਉਸ ਆਪਣੇ ਉਸਨੇ ਕਹਿੰਦੇ ਆਪਣੇ ਮਨ ਵਿੱਚ ਕਹਿੰਦੇ ਗੁਰਾਂ ਦੀ, ਸੱਚੇ ਪਾਤਸ਼ਾਹ ਜੀ ਦੀ, ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕਹਿੰਦੇ ਸੂਰਬੀਰਤਾ ਵਾਲੀ ਕਹਿੰਦੇ ਭਾਰੀ ਮਹਿਮ ਵਸਾਈ ਹੋਈ ਸੀ। ਕਹਿੰਦੇ ਸੈਦ ਖਾਂ ਕਹਿੰਦੇ ਦਿਲੋਂ ਚਾਹੁੰਦਾ ਸੀ, ਅੰਦਰੋਂ ਚਾਹੁੰਦਾ ਸੀ, ਮੈਂ ਆਇਆ ਤਾਂ ਹਾਂ ਚੜ੍ਹ ਕੇ। ਉਹ ਦਿਲੋਂ ਚਾਹੁੰਦਾ ਸੀ ਕਿ ਮੈਨੂੰ ਇਕੱਲੇ ਨੂੰ ਸੱਚੇ ਪਾਤਸ਼ਾਹ ਜੀ ਆ ਕੇ ਮਿਲਣ। ਉਹਦੀ ਇੱਛਾ ਸੀ, ਚਾਹੇ ਦੀ ਚੜ੍ਹਾਈ ਕਰਕੇ ਆਇਆ ਸੀ, ਚੜ੍ਹ ਕੇ ਆਇਆ ਸੀ, ਉਹਦੀ ਦਿਲੀ ਇੱਛਾ ਸੀ।
ਉਸ ਵੇਲੇ ਕਹਿੰਦੇ ਅੰਤਰਜਾਮੀ ਸਤਿਗੁਰੂ ਜੀ ਕਹਿੰਦੇ ਘੋੜੇ ਨੂੰ ਕਹਿੰਦੇ ਦੌੜਾ ਕੇ ਕਹਿੰਦੇ ਸੈਦ ਖਾਨ ਦੇ ਕਹਿੰਦੇ ਸਾਹਮਣੇ ਆ ਖਲੋਤੇ। ਇਹ ਯਾਦ ਹੀ ਕਰ ਰਿਹਾ ਸੀ, ਕਹਿੰਦੇ ਹਲੇ ਮੈਦਾਨ ਦੇ ਵਿੱਚ ਖੜਾ ਸੈਦ ਖਾਂ ਪਠਾਨ। ਇਹ ਮਨ ਵਿੱਚ ਸੋਚ ਰਿਹਾ ਸੀ ਵੀ ਸੱਚੇ ਪਾਤਸ਼ਾਹ ਜੀ ਆਉਣ ਤੇ ਮੈਨੂੰ ਦਰਸ਼ਨ ਦੇਣ, ਮੈਂ ਚਾਹੁੰਦਾ ਉਹਨਾਂ ਦੇ ਦਰਸ਼ਨ ਕਰ ਲਾਂ ਇੱਕ ਵਾਰੀ, ਇਕੱਲੇ ਨੂੰ ਮਿਲਣ। ਕਿਉਂਕਿ ਜੋ ਬਾਣੀ ਦਾ ਆਪਾਂ ਵਚਨ ਪੜ੍ਹ ਰਹੇ ਸੀ ਵੀ ਸਤਿਗੁਰੂ ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ, ਉਹ ਕਿਸੇ ਦੇ ਨਾਲ ਵੀ ਨਹੀਂ ਵੈਰ ਕਰਦਾ। ਉਹਨਾਂ ਦਾ ਉਹਨਾਂ ਦੇ ਉੱਪਰ ਕੋਈ ਵੈਰੀ ਵੀ ਕਹਿੰਦੇ ਚੜ੍ਹ ਕੇ ਆ ਜੇ, ਉਹਨਾਂ ਨੂੰ ਯਾਦ ਕਰੇ ਕਨਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਤੇ ਸੱਚੇ ਪਾਤਸ਼ਾਹ ਜੀ ਗਲ ਦੇ ਨਾਲ ਲਾਉਂਦੇ ਨੇ। ਉਹ ਇਹ ਨਹੀਂ ਸਮਝਦੇ ਵੀ ਵੈਰੀ ਆ, ਉਹ ਤਾਂ ਨਿਰਵੈਰ ਨੇ, ਉਹ ਤਾਂ ਹਰ ਇੱਕ ਦੇ ਨਾਲ, ਉਹ ਤਾਂ ਸਾਰਿਆਂ ਦਾ ਭਲਾ ਚਾਹੁੰਦੇ ਨੇ। ਜਦੋਂ ਪਾਤਸ਼ਾਹ ਜੀ ਕਹਿੰਦੇ ਘੋੜੇ ਤੇ ਚੜ੍ਹ ਕੇ ਕਹਿੰਦੇ ਸੈਦ ਖਾਨ ਦੇ ਕਹਿੰਦੇ ਕੋਲ ਆ ਕੇ ਖਲੋਤੇ ਕਲਗੀਧਰ ਪਾਤਸ਼ਾਹ ਮਹਾਰਾਜ, ਉਸ ਨੂੰ ਕਹਿੰਦੇ ਵੰਗਾਰ ਕੇ ਕਿਹਾ, ਕਹਿੰਦੇ ਅਸੀਂ ਹਾਜ਼ਰ ਹੋ ਗਏ ਹਾਂ। ਸੈਦ ਖਾਨ ਨੂੰ ਆਵਾਜ਼ ਮਾਰੀ ਕਿ ਖਾਨ ਜੀ ਅਸੀਂ ਹਾਜ਼ਰ ਹਾਂ, ਪਹਿਲਾਂ ਤੂੰ ਸਾਡੇ ਉੱਪਰ ਕਹਿੰਦੇ ਵਾਰ ਕਰ। ਦੂਰੋਂ ਆਵਾਜ਼ ਮਾਰ ਕੇ ਕਹਿੰਦੇ ਖਾਨ ਜੀ ਅਸੀਂ ਪਹੁੰਚ ਗਏ ਜਿਹਨੂੰ ਯਾਦ ਕਰਦਾ ਸੀ, ਲੈ ਪਹਿਲਾਂ ਤੂੰ ਵਾਰ ਕਰ, ਅਸੀਂ ਨਹੀਂ ਕਰਦੇ। ਉਹ ਗੁਰੂ ਜੀ ਦੇ ਕਹਿੰਦੇ ਪ੍ਰਤਾਪੀ ਚਿਹਰੇ ਨੂੰ ਕਹਿੰਦੇ ਦੇਖ ਕੇ ਮੋਹਿਤ ਹੋ ਗਿਆ। ਸੈਦ ਖਾਂ ਪਠਾਨ ਇੱਕੋ ਵਾਰੀ ਵੇਖੋ ਦਰਸ਼ਨ ਕੀਤੇ ਸੀ ਪਿਆਰੋ ਕਲਗੀਧਰ ਪਾਤਸ਼ਾਹ ਦੇ ਸੈਦ ਖਾਂ ਨੇ। ਕਹਿੰਦੇ ਸਤਿਗੁਰੂ ਜੀ ਦੇ ਵੱਲ ਤੱਕਿਆ ਕਨਾ ਜਦੋਂ ਨੇ ਸੈਦ ਖਾਨ ਨੇ, ਪਠਾਨ ਨੇ, ਜਦੋਂ ਮੋਹਿਤ ਹੋ ਗਿਆ, ਕਹਿੰਦੇ ਉਹਦੇ ਕਹਿੰਦੇ ਹੱਥੋਂ ਕਹਿੰਦੇ ਤਲਵਾਰ ਹੇਠਾਂ ਡਿੱਗ ਪਈ। ਜਿਹੜੇ ਹੱਥ ਵਿੱਚ ਤਲਵਾਰ ਸੀ ਕਿ ਨਾ ਸੈਦ ਖਾਨ ਦੇ, ਉਹ ਧਰਤੀ ਤੇ ਡਿੱਗ ਪਈ, ਹੱਥ ਜੁੜ ਗਏ। ਉਸਨੇ ਕਹਿੰਦੇ ਨੇਤਰ ਖਿੜ ਕੇ ਕਹਿੰਦੇ ਸਤਿਗੁਰਾਂ ਦੇ ਚਰਨੀ ਜਾ ਪਿਆ। ਕਹਿੰਦੇ ਨੇਤਰ ਸੱਜਲ ਹੋ ਗਏ, ਬੈਰਾਗ ਆ ਗਿਆ, ਹੱਥ ਜੁੜ ਗਏ।
ਜਿਹੜੇ ਹੱਥ ਵਿੱਚ ਕਹਿੰਦੇ ਤਲਵਾਰ ਲੈ ਕੇ ਆਇਆ ਸੀ ਜੰਗ ਦੇ ਮੈਦਾਨ ਵਿੱਚ ਕਿੰਨਾ ਸੈਦ ਖਾਂ, ਉਹ ਦੋਨੇ ਹੱਥ ਜੁੜ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਚਰਨੀ ਜਾ ਪਿਆ। ਜਦੋਂ ਕਹਿੰਦੇ ਚਰਨਾਂ ਦੀ ਸੋਹ ਪ੍ਰਾਪਤ ਹੋਈ ਤਾਂ ਬ੍ਰਹਮ ਗਿਆਨ ਦੀ ਕਹਿੰਦੇ ਬਖਸ਼ਿਸ਼ ਹੋ ਗਈ। ਕਹਿੰਦੇ ਕਿਹਨੂੰ? ਸੈਦ ਖਾਂ ਪਠਾਨ ਨੂੰ। ਰੋਮ ਰੋਮ ਦੇ ਵਿੱਚ ਕਹਿੰਦੇ ਪਰਮਾਤਮਾ ਦੇ ਨਾਮ ਦੀ ਆਵਾਜ਼ ਆਉਣ ਲੱਗ ਪਈ। ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਜੀ ਨੇ ਉਸ ਨੂੰ ਕਹਿੰਦੇ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਕਰ ਦਿੱਤਾ। ਵੇਖੋ ਹੈ ਵੈਰੀ ਆਇਆ ਮਾਰਨ ਸੀ, ਚੜ੍ਹਾਈ ਕਰਕੇ ਫੌਜ ਨੂੰ ਲੈ ਕੇ ਆਇਆ ਸੀ, ਜਿੰਨੀ ਫੌਜ ਦੀ ਸੈਦ ਖਾਂ ਪਠਾਨ ਦੇ ਨਾਲ ਉਹਨਾਂ ਦੇ ਵੀ ਹੱਥ ਜੁੜ ਗਏ ਵੀ ਸਾਡਾ ਪਠਾਨ ਸੀ ਜਿਹੜਾ, ਸਾਡਾ ਸਰਦਾਰ ਸੀ, ਕਮਾਂਡਰ ਸੀ ਫੌਜ ਦਾ, ਐਸੀ ਕੀ ਗੱਲ ਹੋ ਗਈ ਜਿਹਨੂੰ ਮਾਰਨ ਵਾਸਤੇ ਆਇਆ, ਚੜ੍ਹਾਈ ਕਰਕੇ ਜਿਹਦੇ ਉੱਪਰ, ਇਹ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਡਿੱਗ ਪਿਆ। ਐਂ ਸੋਚੀ ਜਾਂਦੇ ਨੇ ਸਾਰੇ। ਨਿਹਾਲ ਕਰ ਦਿੱਤਾ ਪਿਆਰਿਓ। ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਹੁਣ ਹੁਣ ਕੀ ਇਰਾਦਾ ਹੈ ਸੈਦ ਖਾਂ, ਕੀ ਗੱਲ ਵਾਰ ਨਹੀਂ ਕਰਦਾ, ਖੜਾ ਹੋ, ਪਹਿਲਾਂ ਵਾਰ ਤੂੰ ਕਰ, ਅਸੀਂ ਨਹੀਂ ਕਰਦੇ। ਵੇਖੋ ਪਿਆਰ ਨਾਲ ਕਹਿੰਦੇ ਨੇ ਸੈਦ ਖਾਂ, ਜਾਂ ਅੱਲਾ ਨੂੰ ਯਾਦ ਕਰਕੇ ਵਾਰ ਕਰ, ਅਸੀਂ ਨਹੀਂ ਕਰਦੇ, ਪਹਿਲਾਂ ਤੂੰ ਕਰ। ਉਸਨੇ ਕਿਹਾ ਕਿ ਜੋ ਤੁਸੀਂ ਹੁਕਮ ਕਰੋ ਸੱਚੇ ਪਾਤਸ਼ਾਹ। ਸੈਦ ਖਾਂ ਕਹਿਣ ਲੱਗਿਆ। ਅੱਗੋਂ ਗੁਰੂ ਜੀ ਨੇ ਕਿਹਾ ਕਿ ਜਿੱਧਰ ਨੂੰ ਮੁਖ ਹੈ ਉਧਰ ਨੂੰ ਚਲਿਆ ਜਾ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਸੈਦ ਖਾਂ ਜਿੱਧਰ ਨੂੰ ਤੇਰਾ ਮੁਖ ਹੈ ਉਧਰ ਹੀ ਚਲਿਆ ਜਾ। ਤਦੋਂ ਕਹਿੰਦੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਕਹਿੰਦੇ ਪੌਂਟਾ ਸਾਹਿਬ ਦੀ ਕਹਿੰਦੇ ਪਹਾੜੀਆਂ ਦੇ ਵਿੱਚ ਚਲਿਆ ਗਿਆ। ਉੱਥੇ ਜਾ ਕੇ ਕਹਿੰਦੇ ਉਹਨੇ ਬੜੀ ਤਪੱਸਿਆ ਕੀਤੀ। ਫਿਰ ਇਸ ਪ੍ਰਕਾਰ ਕਹਿੰਦੇ ਕੋਈ ਵੀ ਮਿੱਤਰ ਜਾਂ ਸ਼ਤਰੂ ਹੋਵੇ ਪਿਆਰਿਓ, ਗੁਰੂ ਜੀ ਇੱਕੋ ਹੀ ਨਿਗਾਹ ਪਾ ਕੇ ਕਹਿੰਦੇ ਨਿਹਾਲ ਕਰ ਦਿੰਦੇ ਨੇ, ਨਜ਼ਰ ਹੋ ਜੇ ਉਹਦੀ ਕਿਤੇ। ਕਿਉਂਕਿ ਜੋ ਬਾਣੀ ਦਾ ਆਪਾਂ ਬਚਨ ਪੜ੍ਹ ਰਹੇ ਸੀ, ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ, ਔਗਣ ਕੱਢੇ ਕਰੇ ਸੁਧ ਦੁਖਾ। ਸੱਚੇ ਪਾਤਸ਼ਾਹ ਜੀ ਸਤਿਗੁਰੂ ਜੀ ਕਿਸੇ ਦੇ ਨਾਲ ਵੈਰ ਨਹੀਂ ਕਰਦੇ। ਉਸ ਨੂੰ ਤਾਂ ਪੁੱਤਰ ਤੇ ਵੈਰੀ ਇੱਕੋ ਜਿਹੇ ਪਿਆਰੇ ਨੇ। ਜੇ ਕੋਈ ਵੀ ਉਸਦੀ ਕਹਿੰਦੇ ਸ਼ਰਨ ਆ ਜਾਵੇ, ਕਹਿੰਦੇ ਉਹਦੇ ਚਰਨਾਂ ਦੇ ਵਿੱਚ ਆ ਜੇ, ਉਸਦੇ ਕਹਿੰਦੇ ਔਗਣ ਕੱਟ ਕੇ ਗੁਰੂ ਜੀ ਉਸਦੇ ਕਹਿੰਦੇ ਸਰੀਰ ਸ਼ੁੱਧ ਕਰਕੇ ਉਹਦੇ ਵਿੱਚ ਗੁਣ ਭਰ ਦਿੰਦੇ ਨੇ। ਐਸੀ ਕਿਰਪਾ ਕਰਦੇ ਨੇ, ਉਹਨੂੰ ਨਿਹਾਲ ਕਰ ਦਿੰਦੇ ਨੇ, ਉਹਨੂੰ ਆਪਣਾ ਬਣਾ ਲੈਂਦੇ ਨੇ। ਤੇ ਸੈਦ ਖਾਂ ਤੇ ਕਿਰਪਾ ਕੀਤੀ ਫਿਰ ਕਿਹਨੇ? ਕਲਗੀਧਰ ਪਾਤਸ਼ਾਹ ਨੇ। ਅੱਜ ਵੀ ਕਰਦਾ ਗਾ ਸੱਚੇ ਪਾਤਸ਼ਾਹ ਜੀ। ਅੱਜ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਕਿੰਨਾ ਕੋਈ ਵੈਰੀ, ਕੋਈ ਦੁਸ਼ਮਣ ਅੱਜ ਵੀ ਆ ਜੇ ਪਿਆਰੇ। ਗੁਰੂ ਅਰਜਨ ਪਾਤਸ਼ਾਹ ਤੇ ਚੜ੍ਹਾਈ ਕਰਕੇ ਆਏ ਸੀ ਕਿ ਨਾ? ਸੁਲੀ ਖਾਂ ਤੇ ਸੁਲਭੀ ਖਾਂ। ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੱਥ ਹੈ। ਗੁਰਸਿੱਖਾਂ ਨੇ ਕਿਹਾ ਕਿ ਮਹਾਰਾਜ ਤੁਸੀਂ ਵੀ ਤਿਆਰੀ ਕਰੋ, ਤੁਹਾਡੇ ਕੋਲੇ ਕੋਈ ਸ਼ਸਤਰ ਨਹੀਂ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਸਾਡੇ ਕੋਲ ਸਭ ਤੋਂ ਵੱਡਾ ਸ਼ਸਤਰ ਪਰਮਾਤਮਾ ਦੀ ਬਾਣੀ ਆ, ਅਕਾਲ ਪੁਰਖ ਦਾ ਨਾਮ ਆਗਾ। ਜਿਹੜਾ ਕੋਈ ਕਿਸੇ ਨਾਲ ਵੈਰ ਕਰਦਾ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੇਖਦਾ ਗਾ।